Instagram ਤੇ 13 ਲੱਖ ਫਾਲੋਅਰਸ, ਬਾਈਕ ਤੇ ਬੈਠ ਕੇ ਬਣਾਉਂਦੀ ਸੀ ਵੀਡੀਓ, Builder ਨੂੰ ਬਣਾਇਆ ਆਪਣੇ ਹੁਸਨ ਦੇ ਜਾਲ ਦਾ ਸ਼ਿਕਾਰ। ਜੀ ਹਾਂ, ਦੱਸ ਦਈਏ ਕਿ ਗੁਜਰਾਤ ਦੇ ਵਿੱਚ ਇੱਕ Builder ਨੂੰ ਹਨੀ ਟਰੈਪ ਦੇ ਵਿੱਚ ਫਸਾਇਆ ਗਿਆ ਤੇ ਕਰੋੜਾਂ ਰੁਪਏ ਦੀ ਫਿਰੌਤੀ ਲਈ ਗਈ ਤੇ ਇੱਕ ਇੰਸਟਾਗ੍ਰਾਮ ਪ੍ਰਭਾਕਰ ਕੀਰਤੀ ਪਟੇਲ ਤੇ ਇਸ ਦਾ ਦੋਸ਼ ਸੀ। ਕੀਰਤੀ ਪਿਛਲੇ 1 ਸਾਲ ਤੋਂ ਫਰਾਰ ਸੀ ਅਤੇ ਜਗ੍ਹਾ ਤੇ SIM card ਬਦਲ ਕੇ ਪੁਲਿਸ ਨੂੰ ਚਕਮਾ ਦੇ ਰਹੀ ਸੀ। ਆਖਰਕਾਰ ਗੁਜਰਾਤ ਪੁਲਿਸ ਨੇ ਕੀਰਤੀ ਪਟੇਲ ਨੂੰ ਗ੍ਰਿਫਤਾਰ ਕਰ ਲਿਆ। Builder ਤੋਂ ਫਿਰੌਤੀ ਦਾ ਮਾਮਲਾ 2 ਜੂਨ 2024 ਨੂੰ ਸੂਰਤ ਦੇ ਵਿੱਚ ਦਰਜ ਕੀਤਾ ਗਿਆ ਸੀ। FIR ਦੇ ਵਿੱਚ ਕੀਰਤੀ ਪਟੇਲ ਸਮੇਤ 5 ਲੋਕਾਂ ਨੂੰ ਦੋਸ਼ੀ ਬਣਾਇਆ ਗਿਆ ਸੀ। ਹਾਲਾਂਕਿ 4 ਮੁਲਜ਼ਮਾਂ ਨੂੰ ਪਹਿਲਾਂ ਹੀ ਗ੍ਰਿਫਤਾਰ ਕੀਤਾ ਜਾ ਚੁੱਕਾ ਸੀ ਅਤੇ ਕੀਰਤੀ ਪਟੇਲ ਫਰਾਰ ਸੀ। ਅਦਾਲਤ ਨੇ ਉਸ ਦੇ ਵਿਰੁੱਧ ਵਾਰੰਟ ਵੀ ਜਾਰੀ ਕੀਤੇ ਹੋਏ ਸਨ। ਕੀਰਤੀ ਪਟੇਲ, ਜਿਸ ਨੂੰ ਕੀਰਤੀ ਅਦਲਜਾ ਵੀ ਕਿਹਾ ਜਾਂਦਾ, ਇੱਕ ਗੁਜਰਾਤੀ ਡਿਜੀਟਲ ਸਮੱਗਰੀ ਨਿਰਮਾਤਾ। ਕੀਰਤੀ ਪਟੇਲ ਦੇ ਇੰਸਟਾਗ੍ਰਾਮ ਦੇ ਉੱਤੇ 1.3 ਮਿਲੀਅਨ ਤੋਂ ਵੱਧ ਫਾਲੋਅਰਸ ਨੇ। ਉਹ ਅਕਸਰ ਵੀਡੀਓ ਪੋਸਟ ਕਰਦੀ ਹੈ ਜਿਸ ਦੇ ਵਿੱਚ ਉਹ ਬਾਈਕ ਚਲਾਉਂਦੀ ਹੈ ਤੇ ਲੋਕਾਂ ਦੇ ਨਾਲ ਗੱਲਬਾਤ ਕਰਦੀ ਦਿਖਾਈ ਦਿੰਦੀ ਹੈ। ਇੱਕ ਹਾਈ ਪ੍ਰੋਫਾਈਲ ਜਬਰੰਤੀ ਮਾਮਲੇ ਦੇ ਵਿੱਚ 1 ਸਾਲ ਤੋਂ ਵੱਧ ਸਮੇਂ ਤੋਂ ਫਰਾਰ ਹੋਣ ਦੇ ਬਾਵਜੂਦ ਕੀਰਤੀ ਪਟੇਲ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਸਰਗਰਮ ਸੀ। ਉਸਦੀ ਆਖਰੀ ਇੰਸਟਾਗ੍ਰਾਮ ਪੋਸਟ, ਜੋ ਉਸਦੀ ਗ੍ਰਿਫਤਾਰੀ ਤੋਂ 5 ਦਿਨ ਪਹਿਲਾਂ ਅਪਲੋਡ ਕੀਤੀ ਗਈ ਸੀ, ਉਸ ਨੂੰ ਸੜਕ ਤੇ ਛੋਟੇ ਬੱਚਿਆਂ ਦੇ ਨਾਲ ਗੱਲਬਾਤ ਕਰਦੇ ਦੇਖਿਆ ਗਿਆ। ਕੀਰਤੀ ਪਟੇਲ ਇਸ ਸਾਲ ਦੇ ਸ਼ੁਰੂ ਦੇ ਵਿੱਚ ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ ਦੇ ਵਿੱਚ ਮਹਾਕੁੰਭ ਮੇਲੇ ਸਮੇਤ ਧਾਰਮਿਕ ਸਮਾਗਮਾਂ ਦੇ ਵਿੱਚ ਸ਼ਾਮਲ ਹੋਣ ਬਾਰੇ ਅਕਸਰ ਪੋਸਟ ਕਰਦੀ ਸੀ। ਉਹ YouTube ਤੇ ਵੀ ਮੌਜੂਦ ਹੈ, ਜਿੱਥੇ ਉਸਦੇ ਲਗਭਗ 2 ਲੱਖ ਸਬਸਕ੍ਰਾਈਬਰ ਨੇ ਅਤੇ 2019 ਤੋਂ ਪੋਸਟ ਕਰ ਰਹੀ ਹੈ। ਇੱਕ ਹਾਲੀਆ ਵੀਡੀਓ ਦੇ ਵਿੱਚ ਉਸਨੇ ਇੱਕ FIR ਰੱਦ ਹੋਣ ਨਾਲ ਸੰਬੰਧਿਤ ਇੱਕ ਨਿਊਜ਼ ਕਲਿੱਪ ਸਾਂਝੀ ਕੀਤੀ ਤੇ ਆਪਣੇ ਸਮਰਥਕਾਂ ਦਾ ਉਸ ਦੇ ਨਾਲ ਖੜੇ ਹੋਣ ਲਈ ਧੰਨਵਾਦ ਵੀ ਕੀਤਾ ਗਿਆ ਸੀ। 2020 ਦੇ ਵਿੱਚ ਉਸ ਨੂੰ ਰਘੂ ਭਾਰਵੜ ਉਰਫ ਬੋਲੀਓ ਨਾਲ ਸੰਬੰਧਿਤ ਇੱਕ ਕਤਲ ਦੀ ਕੋਸ਼ਿਸ਼ ਦੇ ਮਾਮਲੇ ਨਾਲ ਜੋੜਿਆ ਗਿਆ ਸੀ, ਜਿਸ ਨੇ ਉਸ ਤੇ ਇੱਕ ਵਿਵਾਦ ਤੋਂ ਬਾਅਦ ਉਸ ਤੇ ਹਮਲਾ ਕਰਨ ਅਤੇ ਟਿਕਟੌਕ ਤੇ ਜਨਤਕ ਤੌਰ ਤੇ ਉਸ ਦਾ ਅਪਮਾਨ ਕਰਨ ਦਾ ਦੋਸ਼ ਲਗਾਇਆ ਗਿਆ ਸੀ। 2020 ਦੇ ਵਿੱਚ ਕੀਰਤੀ ਪਟੇਲ ਨੂੰ ਜੰਗਲਾਤ ਵਿਭਾਗ ਦੇ ਦੁਆਰਾ 25,000 ਰੁਪਏ ਦਾ ਜੁਰਮਾਨਾ ਲਗਾਇਆ ਗਿਆ ਸੀ, ਜਦੋਂ ਉਸਨੇ ਇੱਕ ਉੱਲੂ ਫੜੀ ਹੋਈ ਇੱਕ ਟਿਕਟੌਕ ਵੀਡੀਓ ਪੋਸਟ ਕੀਤੀ, ਜੋ ਕਿ ਜੰਗਲੀ ਜੀਵ ਐਕਟ ਅਧੀਨ ਇੱਕ ਸੁਰੱਖਿਅਤ ਪ੍ਰਜਾਤੀ ਹੈ। ਪੁਲਿਸ ਦੇ ਅਨੁਸਾਰ ਕੀਰਤੀ ਲਗਾਤਾਰ ਆਪਣਾ ਸਥਾਨ, ਫੋਨ ਅਤੇ SIM card ਬਦਲ ਰਹੀ ਸੀ, ਇਸ ਕਾਰਨ ਉਸ ਨੂੰ ਫੜਨਾ ਮੁਸ਼ਕਿਲ ਹੋ ਗਿਆ। ਪਰ ਤਕਨੀਕੀ ਟੀਮ ਅਤੇ ਸਾਈਬਰ ਮਾਹਿਰਾਂ ਦੀ ਮਦਦ ਦੇ ਨਾਲ ਅਹਿਮਦਾਬਾਦ ਦੇ ਸਰਖੇਜ ਇਲਾਕੇ ਦੇ ਵਿੱਚ ਉਸ ਦੀ ਲੋਕੇਸ਼ਨ ਦਾ ਪਤਾ ਲਗਾਇਆ। ਇਸ ਤੋਂ ਬਾਅਦ ਸੂਰਤ ਪੁਲਿਸ ਨੇ ਅਹਿਮਦਾਬਾਦ ਪੁਲਿਸ ਦੀ ਮਦਦ ਦੇ ਨਾਲ ਉਸ ਨੂੰ ਗ੍ਰਿਫਤਾਰ ਕੀਤਾ। ਡੀਸੀਪੀ ਅਲੋਕ ਕੁਮਾਰ ਨੇ ਕਿਹਾ ਕਿ ਗ੍ਰਿਫਤਾਰੀ ਦੌਰਾਨ ਪੁਲਿਸ ਨੇ ਇੰਸਟਾਗ੍ਰਾਮ ਨਾਲ ਵੀ ਸੰਪਰਕ ਕੀਤਾ, ਜਿਸ ਨੇ ਆਈਪੀ ਐਡਰੈਸ ਅਤੇ ਲੋਕੇਸ਼ਨ ਬਾਰੇ ਜਾਣਕਾਰੀ ਦਿੱਤੀ ਹੈ। ਉਹਨਾਂ ਦੱਸਿਆ ਕਿ ਫਰਾਰ ਹੋਣ ਦੌਰਾਨ ਕੀਰਤੀ ਲਗਾਤਾਰ ਆਪਣੀ ਜਗ੍ਹਾ, ਫੋਨ ਨੰਬਰ ਅਤੇ ਇੰਟਰਨੈਟ ਲੋਕੇਸ਼ਨ ਬਦਲ ਰਹੀ ਸੀ, ਜਿਸ ਤੋਂ ਬਾਅਦ ਹੁਣ ਉਸ ਨੂੰ ਕਾਬੂ ਕਰ ਲਿਆ। ਦੱਸਿਆ ਜਾ ਰਿਹਾ ਕਿ ਕੀਰਤੀ ਪਟੇਲ ਦੇ ਵੱਲੋਂ ਆਪਣੇ ਹੁਸਨ ਦੇ ਜਾਲ ਦੇ ਵਿੱਚ ਇੱਕ Builder ਨੂੰ ਫਸਾਇਆ ਗਿਆ। ਫਸਾਉਣ ਤੋਂ ਬਾਅਦ ਉਸ ਨੂੰ ਧਮਕਾਇਆ ਗਿਆ ਤੇ ਫਿਰੌਤੀ ਦੀ ਮੰਗ ਕੀਤੀ ਗਈ ਸੀ, ਜਿਸ ਤੋਂ ਬਾਅਦ ਇਹਦੀ ਸ਼ਿਕਾਇਤ ਦਰਜ ਹੋਈ ਤੇ ਲਗਾਤਾਰ ਕੀਰਤੀ ਪਟੇਲ ਦੀ ਭਾਲ ਕੀਤੀ ਜਾ ਰਹੀ ਸੀ। ਤਾਂ ਦੇਖਿਆ ਜਾ ਰਿਹਾ ਕਿ ਲਗਾਤਾਰ ਇੰਸਟਾਗ੍ਰਾਮ ਦੇ ਉੱਤੇ ਅਜਿਹੀਆਂ ਚੀਜ਼ਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ ਅਤੇ ਇੰਸਟਾਗ੍ਰਾਮ ਦੇ ਉੱਤੇ ਪਰੋਸਿਆ ਜਾ ਰਿਹਾ ਕੰਟੈਂਟ, ਉਸ ਨੂੰ ਲੈ ਕੇ ਸਵਾਲ ਖੜੇ ਕੀਤੇ ਜਾ ਰਹੇ ਨੇ ਤੇ ਅਜਿਹੇ ਲੋਕ ਜਿਹੜੇ ਕਿ ਗਲਤ ਕੰਟੈਂਟ ਪਾ ਕੇ ਜਾਂ ਫਿਰ ਆਪਣੇ ਹੁਸਨ ਦੇ ਜਾਲ ਦੇ ਵਿੱਚ ਲੋਕਾਂ ਨੂੰ ਫਸਾ ਕੇ, ਉਹਨਾਂ ਨੂੰ ਧਮਕੀਆਂ ਦੇ ਕੇ ਉਹਨਾਂ ਤੋਂ ਫਿਰੌਤੀਆਂ ਮੰਗੀਆਂ ਜਾ